ਰਹਿ ਗਈ ਕੱਲੀ। ਹਾਂ, ਬਸ ਬਸ, ਤਿਲਕ ਜਾਣਾ। ਓ। ਰਹਿ ਗਿਆ। ਉਹ ਇੱਕ ਵਾਰੀ ਔਖਾ ਸੌਖਾ ਕੱਟ ਲਈਏ ਇੱਦਾਂ, ਹੈ ਨਾ। ਤੇ ਜਦੋਂ ਡਿਲੀਵਰੀ ਵਗੈਰਾ ਹੋ ਗਈ ਕੇਸ, ਹੈ ਨਾ, ਉਸ ਤੋਂ ਬਾਅਦ ਚੱਲ 2 ਮਹੀਨਿਆਂ ਬਾਅਦ ਜਿਵੇਂ ਵੀ ਉਹਨੇ ਵੀ ਆਪਣਾ ਦੁਕਾਨ ਦਾ ਸ਼ੁਰੂ ਕਰ ਦੇਣਾ। ਲਓ ਵੀ ਉੱਠ ਪਏ ਤੇ ਲਓ ਆਪਣਾ ਪਾਣੀ ਵੀ ਭਰ ਗਿਆ। ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੁਣ ਨਹੀਂ ਸੌਣਾ, ਇਕੱਠੇ ਕਰਨੇ ਆ। ਤੈਨੂੰ ਚਾਹ ਦੇ ਦਿੰਦਾ ਹਾਂ। ਤੇ ਆ ਸੌਣਾ ਨਹੀਂ ਹੁਣ। ਚੌਲ ਠੀਕ ਆ, ਪਾ ਦਿੰਨਾ। ਠੀਕ ਆ। ਤੂੰ ਤਾਂ ਕੌਲਾ ਕੋਈ, ਉਹ ਸੱਚ ਗਲਾਸ ਕੋਈ ਚਾਹ ਦਾ ਪੀ ਲਿਆ। ਤੇ ਬਦਾਮ ਕਿੰਨੇ ਖਾਣੇ ਸੀ? ਚੇਤਾ ਨਹੀਂ ਤੈਨੂੰ ਵੀ ਨਹੀਂ। ਚੱਲ ਹੁਣ ਚਾਹ ਪੀ ਲਿਆ ਨਾ, ਹੁਣ 10 ਮਿੰਟ ਰੁਕ ਕੇ ਖਾ ਲਈਂ, ਠੀਕ ਹੈ?
ਆਪ ਤਾਂ ਫੋਨ।
ਹਾਂ। ਹਾਂ।
ਆਪ ਤਾਂ ਫੋਨ ਵੇਖੀ ਜਾਂਦੇ।
ਹਾਂ, ਫੇਰ?
ਸਾਨੂੰ ਤਾਂ ਦਿੰਦੇ ਹੀ ਨਹੀਂ ਫਿਰ।
ਫੋਨ ਨਹੀਂ ਦਿੰਦੇ?
ਹਾਂ।
ਆਹ ਇੱਥੇ ਟੀਕਾ ਲੱਗ ਗਿਆ ਨਾ ਇੱਥੇ। ਠੀਕ ਹੈ। ਚੱਲ ਠੀਕ ਹੈ, ਇੱਦਾਂ ਕਰੋ, ਤੁਸੀਂ ਉੱਠੋ ਤੇ ਮੈਂ ਬਿਸਤਰੇ ਇਕੱਠੇ ਕਰਨੇ ਆ।
ਨਹੀਂ।
ਠੀਕ ਹੈ, ਉੱਠੋ, ਉੱਠੋ, ਉੱਠੋ। ਲੈ ਵੀ ਨਿਬੇੜ ਤਾ ਮੈਂ, ਜਿਹੜਾ ਮੇਰੇ ਕਰਨ ਦਾ ਸੀ ਉਹ ਮੈਂ ਕਰਤਾ ਕੰਮ। ਭਾਂਡੇ ਭੂੰਡੇ ਸਾਫ਼ ਕਰਤੇ, ਬਿਸਤਰੇ ਬੁਸਤਰੇ ਰੱਖ ਤੇ, ਤੇ ਬਾਕੀ ਰਹਿ ਗਿਆ ਇਹਦਾ ਸਿਮਰਨ ਦਾ ਆਪਦਾ ਕੰਮ, ਝਾੜੂ ਝੂੜੂ ਵਗੈਰਾ ਮਾੜਾ ਮੋਟਾ ਜਿਹੜਾ ਕੰਮ ਆ, ਉਹ ਇਹਨੇ ਕਰ ਲੈਣਾ। ਤੇ ਮੈਂ ਚੱਲਦਾ ਹੁਣ ਸੈਰ ਕਰਨ ਵਾਸਤੇ। ਰੱਖ ਦੇਣਾ ਆਹ ਮੰਜਾ ਰੱਖਣਾ ਅੰਦਰ, ਫਿਰ ਚੱਲਦਾ ਮੈਂ। ਇਹ ਵੀ ਰੱਖਤਾ। ਇੱਧਰਲਾ ਏਰੀਆ ਜਾਵਾਂ ਕਿ ਇੱਧਰਲਾ, ਜਿਹਦੇ ਤੇ 10 ਆ ਗਿਆ ਉੱਧਰ। 1, 2, 3, 4, 5, 6, 8, 9, 10। ਇੱਧਰ ਆਇਆ 10, ਇੱਧਰੋਂ ਜਾਣਾ ਮੈਂ। ਲਓ ਜੀ, ਕੁਛ ਜ਼ਿਆਦਾ ਹੀ ਦੁਪਹਿਰਾ ਹੋ ਗਿਆ ਲੱਗਦਾ। ਇਹ ਤਾਂ ਸਵੇਰ ਦੀ ਸੈਰ ਵਾਲਾ ਹਾਲ ਨਹੀਂ ਵੈਸੇ। ਇਹ ਤਾਂ ਮੈਂ ਵੈਸੇ ਹੀ ਮਜ਼ਾਕ ਕਰ ਰਿਹਾ। ਸਵੇਰ ਦੀ ਸੈਰ ਤਾਂ ਮੈਂ ਸਵੇਰੇ 5 ਵਜੇ ਹੀ ਚਲਾ ਗਿਆ ਸੀ, ਕਰਕੇ ਆ ਗਿਆ ਸੀ। ਮੈਂ ਕਿਹਾ ਚੱਲ ਘਰੇ ਬੈਠੇ ਆਂ ਵਿਹਲੇ ਤੇ ਗੇੜਾ ਗੂੜਾ ਮਾਰੀਏ ਖੇਤ ਨੂੰ, ਘੁੰਮਣ ਫਿਰਨ ਆਈਏ। ਫਿਰ ਘਰੇ ਬੈਠੇ ਬੈਠੇ ਵੀ ਹੁਣ ਵਿਹਲੇ ਹੈਗੇ ਆਂ ਤੇ ਬੋਰ ਜਿਹੇ ਹੋਈਦਾ, ਉਹਦੇ ਫੋਨ ਵੇਖੀ ਜਾਣਾ ਫਿਰ। ਤਾਂ ਕਰਕੇ ਮਾੜਾ ਮੋਟਾ ਮੈਂ ਕਿਹਾ ਇੱਧਰ ਨੂੰ ਘੁੰਮ ਕੇ ਆਨੇ ਆਂ ਖੇਤਾਂ ਨੂੰ। ਤੇ ਬਾਕੀ ਘਰੇ ਰਹਿੰਦੇ ਨੂੰ ਘੱਟੋ ਘੱਟ 20 ਦਿਨ ਹੋ ਗਏ। ਕਾਹ ਤੋਂ ਹੋ ਗਏ? ਉਹਦਾ ਰੀਜਨ ਇਹ ਆ ਵੀ ਸਿਮਰਨ ਵੀ, ਵੈਸੇ ਤਾਂ ਸਿਮਰਨ ਦੀ ਵੀ ਦੁਕਾਨ ਸੀ ਤੇ ਮੇਰਾ ਵੀ ਮਹਿੰਦੀ ਦਾ ਕੰਮ ਸੀ, ਪਰ ਹੁਣ ਇੱਕ ਵਾਰ ਬੇਰੁਜ਼ਗਾਰ ਹੋਏ ਪਏ ਆ। ਪਤਾ ਹੀ ਕਿਉਂ? ਕਿਉਂਕਿ ਜਿਹੜਾ ਤਾਂ ਮੇਰਾ ਸੀ ਮਹਿੰਦੀ ਦਾ ਸੀਜ਼ਨ ਜਿਵੇਂ, ਉਹ ਤਾਂ ਹੋ ਗਿਆ, ਇਸ ਕਰਕੇ ਹੋ ਗਿਆ ਖਤਮ ਵੀ ਸੀਜ਼ਨ ਜਿਹੜਾ ਚਲਿਆ ਗਿਆ, ਮਤਲਬ ਗਰਮੀਆਂ ਆ ਗਈਆਂ, ਵਿਆਹ ਦਾ ਸੀਜ਼ਨ ਪਤਾ ਹੀ ਆਪਾਂ ਨੂੰ ਸਿਆਲਾਂ ਵਿੱਚ ਹੀ ਹੁੰਦਾ। ਤੇ ਸਿਮਰਨ ਦਾ ਇਸ ਕਰਕੇ ਹੋ ਗਿਆ ਕਿਉਂਕਿ ਉਹ ਹੈਗੀ ਆ ਠੀਕ ਨਹੀਂ ਗੀ, ਪ੍ਰੈਗਨੈਂਟ ਆ ਮੈਂ, ਤੇ ਬਹੁਤ ਥੋੜ੍ਹਾ ਸਮਾਂ ਰਹਿ ਗਿਆ ਡਿਲੀਵਰੀ ਦਾ, ਬਹੁਤ ਘੱਟ ਸਮਾਂ। ਇਸ ਕਰਕੇ ਉਹ ਦੁਕਾਨ ਘੱਟੋ ਘੱਟ 2 ਮਹੀਨੇ ਹੋ ਗਏ ਹੁਣ ਬੰਦ ਪਈ ਨੂੰ। ਤੇ ਮੈਂ 20 ਦਿਨ ਹੋ ਗਏ ਇਸ ਕਰਕੇ ਘਰੇ ਫਿਰਦਾ ਕਿਉਂਕਿ ਉਹਦੀ ਦੇਖਭਾਲ ਵਿੱਚ ਕੋਈ ਨਾ ਕੋਈ ਕੰਮ ਕੁੰਮ ਵਗੈਰਾ ਕਰਨਾ, ਜਾਂ ਪਤਾ ਨਹੀਂ ਹੈ ਨਾ ਕਦੋਂ, ਅੱਗੇ ਵੀ ਵੈਸੇ ਮੈਂ ਗੱਲ ਕੀਤੀ ਕਿ ਕਦੋਂ ਕੀ ਹੋ ਜਾਣਾ। ਤੇ ਹੋਸਪਿਟਲ, ਮਤਲਬ ਕਿਤੇ ਹੋਸਪਿਟਲ ਟੈਸਟ ਕਰਾਉਣ ਚਲੇ ਗਏ ਜਾਂ ਕਿਤੇ ਕੋਈ ਵੀ ਕਿਤੇ ਵੀ ਕੰਮ ਇੱਦਾਂ ਦਾ ਪੈ ਜਾਂਦਾ, ਤਾਂ ਕਰਕੇ ਫਿਰ ਉਹ ਮੈਨੂੰ ਘਰੇ ਰਹਿਣਾ ਪੈਂਦਾ ਵਾ। ਤੇ ਬਾਕੀ ਹੁਣ ਪੂਦਨੇ ਦਾ ਸੀਜ਼ਨ ਲਾਇਆ ਕਰੂੰਗਾ, ਚੱਲ ਨੇੜੇ ਨੇੜੇ ਹੋਇਆ ਕਰਾਂਗਾ, ਦੂਰ ਮੈਂ ਤਾਂ ਨਹੀਂ ਜਾਂਦਾ, ਕੰਮ ਕਰਨ ਨੂੰ ਜਾ ਸਕਦੇ। ਤਾਂ ਹੋਏ ਪਏ ਇੱਕ ਵਾਰ ਨਾ ਬਾਹਲਾ ਮੰਦਾ ਜਿਹਾ ਚੱਲਿਆ ਵਾ ਕੰਮ ਦਾ, ਇਸੇ ਕਰਕੇ ਹੀ। ਕਿਉਂ ਨਹੀਂ ਤਾਂ ਵਿਹਲੇ ਰਹਿਣ ਦਾ ਤਾਂ ਇੱਕ ਦਿਨ ਦਾ ਵੀ ਟਾਈਮ ਹੈ ਨਹੀਂ। ਤਾਂ ਚੱਲ ਹੁਣ ਇੱਦਾਂ ਸੋਚੀਦਾ ਵੀ ਚੱਲ ਹੁਣ ਹੈਗੇ ਆ ਕੁਛ ਦਿਨ, ਵੀ ਜਿਹੜੇ ਵੀ ਅੱਜ ਹੁਣ ਰਹਿ ਗਿਆ ਮਹੀਨਾ ਡੇਢ ਜਿਹੜਾ, ਵੈਸੇ ਤਾਂ ਮੈਂ ਵਿੱਚੋਂ ਹੁਣ ਕੰਮ ਲੱਗ ਗਿਆ ਨਾ ਪੂਦਨੇ ਪਾਦਨੇ ਦਾ, ਜਿਹੜਾ ਮਹੀਨਾ ਡੇਢ ਰਹਿ ਗਿਆ ਉਹ ਇੱਕ ਵਾਰੀ ਔਖਾ ਸੌਖਾ ਕੱਟ ਲਈਏ ਇੱਦਾਂ, ਹੈ ਨਾ। ਤੇ ਜਦੋਂ ਡਿਲੀਵਰੀ ਵਗੈਰਾ ਹੋ ਗਈ ਕੇਸ, ਹੈ ਨਾ, ਉਸ ਤੋਂ ਬਾਅਦ ਚੱਲ 2 ਮਹੀਨਿਆਂ ਬਾਅਦ ਜਗ ਜਿਵੇਂ ਵੀ ਉਹਨੇ ਵੀ ਆਪਣਾ ਦੁਕਾਨ ਦਾ ਸ਼ੁਰੂ ਕਰ ਦੇਣਾ ਤੇ ਆਪਣਾ ਵੀ ਸੀਜ਼ਨ ਚੱਲ ਪੈਣਾ ਫਿਰ ਮਹਿੰਦੀ ਦਾ, ਤੇ ਉਦੋਂ ਬਾਅਦ ਕੰਮ ਲੋਟ ਆ ਜਾਊਗਾ। ਤਾਂ ਕਰਕੇ ਫਿਰ ਨਾ ਓਨਾ ਟਾਈਮ ਔਖਾ ਜਿਹਾ ਟਾਈਮ ਨਾ ਇਹ ਕੱਢਣਾ ਹੀ ਪੈਣਾ, ਠੀਕ ਹੈ। ਇਸ ਕਰਕੇ ਆਪਾਂ ਨੂੰ 20 ਦਿਨ ਹੋ ਗਏ ਘੱਟੋ ਘੱਟ ਕਣਕ ਦੇ ਸੀਜ਼ਨ ਤੋਂ ਬਾਅਦ ਕੋਈ ਕੰਮ ਕੀਤਾ ਹੀ ਨਹੀਂ। ਤੇ ਬਾਕੀ ਇੱਕ ਗੱਲ ਹੋਰ ਵੀ ਹੈ, ਇੱਥੇ ਨੇੜੇ ਤੇੜੇ ਪਤਾ ਕੀਤਾ ਸੀ, ਮੈਂ ਕਿਹਾ ਚੱਲ ਮਾੜਾ ਮੋਟਾ ਖੇਤਾਂ ਖੂਤਾਂ ਦਾ ਕਰ ਲਾਂਗੇ। ਤੇ ਉਹ ਵੀ ਇੱਕ ਨੂੰ ਫੋਨ ਕੀਤਾ ਸੀ, ਉਹਨੇ ਜਵਾਬ ਦਿੱਤਾ ਘੱਟੋ ਘੱਟ ਪਰਸੋਂ, ਪਰਸੋਂ ਜਵਾਬ ਆਇਆ ਉਹਨੂੰ। ਮੈਂ 10-12 ਦਿਨ ਹੋ ਗਏ ਸੀ ਪੁੱਛੇ ਨੂੰ। ਮੈਂ ਕਿਹਾ ਚਲੋ 8-10 ਦਿਨ ਪਹਿਲਾਂ ਉੱਧਰ ਲਾ ਲੂੰਗਾ ਸੀਜ਼ਨ ਤੋਂ ਪਹਿਲਾਂ ਪਹਿਲਾਂ ਆ ਪੂਦਨੇ ਦੇ। ਤੇ ਉਹ ਆਇਆ ਪਰਸੋਂ। ਹੁਣ ਪਰਸੋਂ ਮੈਂ ਕੀ ਜਾਣਾ, ਮੈਂ ਹੁਣ ਆ ਵਿੱਚ 4 ਦਿਨ ਲਾਊਂਗਾ, ਫਿਰ ਮੈਨੂੰ ਜਾਣਾ ਪੈਣਾ ਪੂਦਨੇ ਦੇ ਸੀਜ਼ਨ ਤੇ। ਤਾਂ ਕਰਕੇ ਪੂਦਨੇ ਦੇ ਸੀਜ਼ਨ ਚੱਲ ਐਂ ਹੁੰਦਾ, ਆਪਦਾ ਕੰਮ ਹੁੰਦਾ, ਹੈ ਨਾ, ਕੋਈ ਵੀ ਇੱਦਾਂ ਦੀ ਢਿੱਲ ਮਿੱਸ ਕਰੇ, ਕੋਈ ਵੀ ਪਤਾ ਲੱਗੇ ਤਾਂ ਬੰਦਾ ਆ ਸਕਦਾ, ਆਪਦਾ ਹੀ ਕੰਮ ਆ ਨਾ, ਤਾਂ ਕਰਕੇ। ਤੇ ਇੱਦਾਂ ਕਰਕੇ ਚਲੋ ਬਸ ਆਹੀ ਗੱਲਾਂ ਬਾਤਾਂ ਸੀ ਤੇ ਖੇਤਾਂ ਦੀ ਵੀ ਹੋ ਗਈ, ਹੁਣ ਸੈਰ ਕਰ ਲਈ ਆਪਾਂ ਤੇ ਬੈਠਦੇ ਆਂ ਕੋਈ 10 ਮਿੰਟ ਉਹ ਛਾਵੇਂ ਤੇ ਫਿਰ ਚੱਲਦੇ ਆਂ ਘਰੇ। ਖੇਤਾਂ ਵਿੱਚ ਆ ਕੇ ਮਨ ਜਿਹਾ ਐਂ ਫਰੈਸ਼ ਹੋ ਗਿਆ, ਫਰੈਸ਼ ਫਰੈਸ਼ ਘੈਂਟ। ਤੇ ਬਾਕੀ ਆਪਣੀ ਵੀਡੀਓ ਵੀ ਪੂਰੀ ਹੋ ਜਾਣੀ ਅੱਜ ਦਾ ਜਿਹੜਾ ਵਲੌਗ ਹੈ ਪੂਰਾ ਹੋ ਜਾਣਾ ਇੱਥੇ ਹੀ, ਸ਼ਾਇਦ ਅੱਗੇ ਵਲੌਗ ਸ਼ੂਟ ਕਰਨ ਦੀ ਲੋੜ ਨਾ ਹੀ ਪਵੇ। ਬਾਕੀ ਬੱਬੂ ਦੇ ਪੱਠੇ ਜਿਹੜੇ ਬੱਬੂ ਨੇ ਬੀਜੇ ਆ, ਏਡੇ ਏਡੇ ਹੋ ਗਏ, ਮੱਕੀ ਖੜੀ ਆ, ਆਹ ਏਡੀ ਏਡੀ। ਪੱਠੇ ਵੱਢਣ ਨੂੰ ਲੱਗ ਜਾਣਗੇ ਪੰਜਾਂ ਕੁ ਦਿਨਾਂ ਨੂੰ ਹੋਰ ਵਧੀਆ ਹੋ ਜਾਣੇ, ਵੱਡੇ ਵੱਡੇ ਵੱਢਣ ਨੂੰ ਤਿਆਰ ਹੋ ਜਾਣੇ। ਤਾਂ ਮੱਕੀ ਨੇ ਹਜੇ ਟਾਈਮ ਲੈਣਾ ਵੈਸੇ। ਆਹ ਬੋਤਲ ਵੈਸੇ ਚੜਾਈ ਹੋਈ ਆ ਤਾਕਤ ਵਾਲੀ, ਆਹ ਬੰਦਿਆਂ ਵਾਲੀ ਵੀ ਇੱਥੇ ਪਈ ਆ ਇੱਕ, ਹੈਗੀ ਤਾਂ ਵੀ ਬੰਦਿਆਂ ਵਾਲੀ ਆ, ਪਰ ਆਹ ਖੇਤ ਨੂੰ ਲਾਈ ਇਹਨੇ, ਖੇਤ ਨੂੰ ਲਾਈ ਹੋਈ ਆ, ਤਾਂ ਹੀ ਇੱਥੇ ਪਈ ਆ। ਅਗਲੀ ਵਾਰ ਪਾਣੀ ਪੂਣੀ ਲਾਉਣਾ ਜਾਂ ਵਿੱਚ ਫਿਰ ਇਹਨੇ ਛੱਡ ਦੇਣੀ ਆ ਭਰ ਕੇ। ਟਾਈਮ ਹੈਗਾ ਵਾ ਘੱਟੋ ਘੱਟ 10:30 ਦਾ, ਧੁੱਪ ਪੈਂਦੀ ਪਈ ਫੁੱਲ ਪੂਰੀ। ਤੇ ਮੈਂ ਵੇਖਣ ਚੱਲਿਆ ਸੀ ਪੂਤਨੇ ਨੂੰ ਪਾਣੀ, ਲਾਈਟ ਚਲੀ ਗਈ ਹੈ। ਬੱਬੂ ਨੇ ਫੋਨ ਲਾਇਆ ਸੀ, ਪੂਤਨੇ ਨੂੰ ਪਾਣੀ ਕਿੰਨਾ ਕੁ ਹੋ ਗਿਆ, ਮੈਂ ਵੇਖ ਕੇ ਆਉਣਾ। ਮੈਂ ਚੱਲੀ ਤਾਂ 10 ਕੁ ਮਿੰਟ ਹੀ ਆ। ਇਹ ਕਹਿੰਦੀ ਮੈਂ ਵੀ ਨਾਲ ਜਾਣਾ। ਆਹ ਦੇਖੋ, ਟਿਕੀ ਨਹੀਂ। ਮੈਂ ਕਿਹਾ ਨਹਾ ਤੂੰ ਛਾਵੇਂ ਪੈ ਨਾ, ਨਾਲ ਹੀ ਆਉਣਾ। ਤੇ ਮੈਂ ਕਿਹਾ ਚੱਲ ਫਿਰ ਇੱਦਾਂ ਹੀ ਕਰ ਵੀ ਤੈਨੂੰ ਠੰਡ ਨਾ ਲੱਗੇ, ਉੱਤੇ ਦੇ ਤਾ ਸਾਫਾ ਤੇ ਚੱਲ। ਉਹ ਟਟੀਰੀ ਨੇ ਤੈਨੂੰ ਚੁੰਝ ਮਾਰਨੀ ਪਰੀ, ਉਹ ਜਿਹੜੀ ਨੇ ਦਿਸ ਗਈ, ਉਹ ਵੱਟ ਤੇ ਬੈਠੀ ਉੱਥੇ। ਚੱਲ ਆਇਆ। ਮੋਟਰ ਬੰਦ ਹੋਈ ਨੂੰ, ਬੰਦ ਕੀ, ਚੱਲੀ ਨਹੀਂ, 10 ਕੁ ਮਿੰਟ ਹੀ ਚੱਲੀ ਆ, ਉਵੇਂ ਹੀ ਬੰਦ ਹੋ ਗਈ। ਆਟੋਮੈਟਿਕ ਤਾਂ ਛੱਡਿਆ ਹੀ ਹੋਇਆ, ਵੇਖ ਲੈਂਦੇ ਆਂ। ਆਹ ਛੱਡਿਆ ਹੀ ਹੋਇਆ। ਹੁਣ ਜਾਣਾ ਤੂੰ ਕਿ ਨਹੀਂ? ਮੈਂ ਉਹ ਅੱਡੇ ਕੋਲ ਜਾਣਾ, ਉਹ ਸਾਹਮਣੇ ਸੜਕ ਤੇ। ਮੈਂ ਉੱਥੇ ਜਾਣਾ। ਤੂੰ ਫਿਰ ਮੁੜ ਜਾ, ਠੀਕ ਹੈ? ਹੈਂ? ਹਾਂ, ਤੂੰ ਮੁੜ ਜਾ, ਜਾ। ਸ਼ਾਬਾਸ਼। ਗਈ, ਗਈ, ਗਈ। ਮੈਂ ਜਾ ਕੇ ਆਉਣਾ ਉੱਥੇ। ਪਹੁੰਚਿਆ ਪੂਤਨੇ 'ਚ ਤਾਂ ਬਸ ਪਾਣੀ ਪੈਣ ਹੀ ਲੱਗਿਆ ਸੀ ਤੇ ਉਵੇਂ ਹੀ ਚਲੀ ਗਈ ਲਾਈਟ, ਤੇ ਉਧਰੋਂ ਲਾਈਟ ਹੁਣ ਆ ਵੀ ਗਈ ਹੈ। ਤੇ ਘੱਟੋ ਘੱਟ 2 ਘੰਟੇ ਚੱਲੂਗੀ, ਫਿਰ ਭਰੂਗਾ, ਫਿਰ ਕਰ ਦਿਆਂਗੇ ਬੰਦ ਤੇ ਉਹਨੂੰ ਦੱਸ ਦਿਆਂਗੇ ਵੀ ਤੇਰਾ ਕੰਮ ਹੋ ਗਿਆ ਪਾਣੀ ਲਾਉਣ ਵਾਲਾ। ਤੇ ਚਲੋ, ਟਟੀਰੀਆਂ ਪੈ ਗਈਆਂ ਉੱਧਰ ਮੈਨੂੰ।
ਇਧਰੋਂ ਆਵੇ ਪਾਣੀ ਆਇਆ ਸੀ ਉਦੋਂ, ਮਾੜੀ ਜਿਹੀ ਚੱਲੀ ਤੇ ਉਵੇਂ ਹੀ ਬੰਦ ਹੋ ਗਈ। ਉਹਦੇ ਨਾਲ ਪਾਣੀ ਪੈਣ ਕਿਤੇ ਲੱਗਿਆ ਹੀ ਸੀ। ਪਹਿਲੀ ਗੱਲ ਪੈਣ ਵੀ ਨਹੀਂ ਲੱਗਿਆ, ਕਿਉਂ ਜਿੰਨਾ ਲੋਡ ਉਸ ਹਿਸਾਬ ਨਾਲ ਹੀ ਇਹ ਤਾਂ ਇੰਨਾ ਪਾਣੀ ਤਾਂ ਚਲਿਆ ਜਾਂਦਾ। ਮੋਟਰ ਵੱਡੀ ਆ 12 ਦੀ। ਆ ਵੇ। ਇੱਥੇ ਤਾਂ ਹੁਣ ਉਦੋਂ ਹੀ ਪਹੁੰਚਣਾ ਜਦੋਂ 10 ਵੱਜ ਕੇ 52 ਮਿੰਟ ਹੋ ਗਏ ਤੇ 11:52 ਤੇ 12:52, 1 ਵਜੇ ਬੰਦ ਕਰ ਦੇਣੀ ਹੈ ਮੋਟਰ, ਉਦੋਂ ਨੂੰ ਭਰਿਆ ਜਾਣਾ। ਓਨਾ ਟਾਈਮ ਆਪਾਂ ਨਹਾ ਨੂਹ ਕੇ ਆਉਣਾ ਤੇ ਰੈਸਟ ਕਰਦੇ ਆਂ, ਰੈਸਟ। ਅੱਜ ਦੀ ਰੈਸਟ ਰਹਿ ਗਈ, ਅੱਜ ਹੈਗੀ ਆ 11, ਕੱਲ੍ਹ ਨੂੰ 12, ਪਰਸੋਂ ਨੂੰ ਚਲੇ ਜਾਣਾ ਆਪਾਂ ਪੂਦਨੇ ਤੇ ਵੱਢਣ। ਤੇ ਸਾਡਾ ਜਵਾਕ ਜੱਲੜ ਇੱਥੇ ਆਇਆ ਨਹਾਉਣ। ਪਰੀ ਨੂੰ ਮੈਂ ਮੋੜਤਾ ਸੀ ਪਿਛਾਂਹ, ਆਪੇ ਹੀ ਵੇਖ ਕੇ ਮੁੜ ਗਈ ਵੀ ਦੂਰ ਜਾਣਾ ਪੈਣਾ, ਨਹੀਂ ਤਾਂ ਇਹਨੇ ਨਹੀਂ। ਧੁੱਪੇ ਨਹੀਂ, ਪਰਸੋਂ ਇਹਨੂੰ ਜ਼ੁਕਾਮ ਤਾਂ ਹੀ ਲੱਗਾ। ਆ ਵੀ ਚੱਲ ਪਈ। ਆ ਜਾ ਇੱਥੇ। ਇਹ ਉਹ ਸੀ ਸੀਨ ਜਿਹੜਾ ਕਹਿੰਦੇ ਨੇ ਪੰਜਾਬ ਵਿੱਚ ਕੀ ਚੱਲ ਰਿਹਾ, ਹਾਏ ਗਰਮੀ, ਇਹ ਉਹ ਸੀਨ ਸੀ। ਮੈਂ ਤਾਂ ਆ ਗਿਆ ਬਾਹਰ, ਔਰ ਰਹਿ ਗਈ ਕੱਲੀ। ਹਾਂ, ਬਸ ਬਸ, ਤਿਲਕ ਜਾਣਾ। ਓ ਚਲ ਆ ਜਾਓ। ਆਵੇ ਆ ਡਿੱਗੀ। ਆ ਕੀ ਬਣ ਗਿਆ, ਵਿਖਾਈਂ। ਹਾਂ, ਇੱਥੇ ਵੱਜ ਗਈ ਸੱਟ, ਉਹ ਤੇ ਡਿੱਗੀ ਵੱਜੀ ਵਿੱਚ। ਚਲ ਆ ਜਾ, ਚਲੀਏ, ਬਸ ਆ ਜਾ। ਦਵਾਈ ਲਾਣੇ, ਦਵਾਈ, ਆ ਜਾ। ਹਾਂ, ਆ ਜਾਓ। ਬਾਕੀ ਸਮਾਨ। ਇੱਕ ਮਿੰਟ, ਚੱਕਣਾ, ਚੱਕਣਾ।